ਫਤਿਹਗੜ੍ਹ ਚੂੜੀਆਂ ਦੇ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਦੇ ਡਰਾਈਵਰਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ, ਜਦੋਂ ਗੁਰਦਾਸਪੁਰ ਤੋਂ ਜ਼ਿਲ੍ਹਾ ਚਾਈਲਡ ਅਫਸਰ ਸ਼ਨੀਲ ਜੋਸ਼ੀ ਅਤੇ ਬਟਾਲਾ ਤੋਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਸੁਰਿੰਦਰਪਾਲ ਸਿੰਘ ਦੀ ਅਗਵਾਈ 'ਚ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪ੍ਰਾਈਵੇਟ ਸਕੂਲਾਂ 'ਚ ਚੱਲ ਰਹੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਫਤਿਹਗੜ੍ਹ ਚੂੜੀਆਂ ਦੇ ਮਜੀਠਾ road captain school of excellence ਦੀਆਂ ਕੁਝ ਬੱਸਾਂ ਦੇ ਚਲਾਨ ਕੱਟੇ ਗਏ ਅਤੇ ਕੁਝ ਬੱਸਾਂ ਬਾਉਂਡ ਕੀਤੀਆਂ ਗਈਆਂ। ਇਸ ਸੰਬੰਧੀ ਕੈਪਟਨ ਸਕੂਲ ਦੇ ਮਾਲਕ ਦੇ ਬੇਟੇ ਰਵੀ ਇੰਦਰ ਸਿੰਘ ਨੇ ਕਿਹਾ ਕਿ ਇਹ ਬੱਸਾਂ ਪ੍ਰਾਈਵੇਟ ਹਨ ਅਤੇ ਉਹਨਾਂ ਦਾ ਇਸ ਨਾਲ ਕੋਈ ਲੈਣ ਦੇਣ ਨਹੀਂ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Fatehgarh Churian.
ਜੋੜ ਦਿੰਦੇ ਨੇ ਕਿ ਉਹ ਬੱਸ ਦਾ ਮਾਲਕ ਮੈਂ ਆਵਾਂ ਜੀ। ਬੱਸ ਨੂੰ ਆਪਾਂ ਰੋਕਿਆ।
ਇਹ ਕਿਹੜੇ ਸਕੂਲ ਦੀ ਜੀ?
ਲਿਟਲ ਫਲਾਵਰ ਸਕੂਲ ਦੀ ਸਰ ਬੱਸ ਹੈ।
ਫਤਿਹਗੜ੍ਹ ਚੂੜੀਆਂ?
ਫਤਿਹਗੜ੍ਹ ਚੂੜੀਆਂ।
ਹਾਂਜੀ।
ਉਹਦੇ ਵਿੱਚ ਸਪੀਡ ਗਵਰਨਰ ਲੱਗਾ ਹੁੰਦਾ ਸਰ।
ਹਾਂਜੀ।
ਬੱਸ ਸਾਡੇ ਲਾਗੋਂ ਸੱਤਰ ਦੀ ਸਪੀਡ ਤੇ ਕੱਢ ਕੇ ਗਿਆ ਬੰਦਾ। ਤੁਸੀਂ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਦੇ ਆ, ਕਿ ਸਪੀਡ ਗਵਰਨਰ ਆਪਾਂ ਕਿਉਂ ਕਹਿੰਦੇ ਆ ਸਰ? ਸਿਰਫ ਇਸ ਗੱਲ ਕਰਕੇ ਕਹਿੰਦੇ ਆ ਕਿ ਸਪੀਡ ਲਿਮਟ ਹੋਏ, ਸਪੀਡ ਲਿਮਟ
ਦਾ ਬਚਾਅ ਕਰਨਾ ਚਾਹੁੰਦਾ। ਅੱਜ ਤੁਸੀਂ ਇਹ ਗੱਲਾਂ ਪੂਰੀਆਂ ਨਹੀਂ ਕਰਦੇ। ਹੁਣ ਕਾਗਜ਼ ਪੱਤਰ ਤੁਹਾਡੇ ਕੋਲ ਕੋਈ ਨਹੀਂ, ਇੰਸ਼ੋਰੈਂਸ ਇਹਦੀ ਹੈ ਨਹੀਂ ਗੀ, ਪਾਸਿੰਗ ਇਹਦੀ ਨਹੀਂ ਗੀ। ਹੁਣ ਇਹਨੂੰ ਫਿਰ ਬੰਦ ਕਰਕੇ ਥਾਣੇ ਲਾਉਂਦੇ ਆ, ਜੋ ਸਰਕਾਰ ਹੁਕਮ ਪਾਏਗੀ ਅਦਾਲਤ ਵੱਲੋਂ, ਠੀਕ ਆ।
ਨਹੀਂ ਸਰ, ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ।
ਭਾਈ, ਬੱਚਿਆਂ ਵਾਲਾ ਕੰਮ ਨਾ, ਤੁਸੀਂ ਆਪ ਬੱਚਿਆਂ ਵਾਲਾ ਕਰਨ ਦੇ, ਬੱਚਿਆਂ ਨੂੰ ਸੇਫ ਰਹਿਣ ਦਿਓ, ਲੋਕਾਂ ਦੇ ਨੂੰ ਨਾ ਇਤਨਾ ਕਰੋ।
ਉਹ ਵੀਰ ਜੀ, ਉਹਨਾਂ ਨੂੰ ਪਤਾ ਇਹ ਕੰਟੀਨ ਦਾ ਸਮਾਨ ਲਿਆਉਣਾ।
ਦੱਸੋ ਵੀਰ ਜੀ।
ਆਹ ਗੱਡੀ ਸਾਡੇ ਕੋਲ ਤੇ ਆ।
ਆ ਸਰ, ਇਸ ਤਰ੍ਹਾਂ ਵਾ ਕਿ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ, ਉਹਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਲਿਖਿਆ ਗਿਆ ਰਿਸਪੌਂਸੀਬਲ ਫਾਰ ਸਕੂਲ। ਸਰ, ਬੱਸ ਨਾਲ ਕੋਈ ਵੀ ਹਾਦਸਾ ਹੁੰਦਾ, ਸਕੂਲ ਹੀ ਰਿਸਪੌਂਸੀਬਲ ਆ। ਦੇਖੋ ਸਰ, ਦੋ ਤਰ੍ਹਾਂ ਦੀ ਬੱਸਾਂ ਨੇ। ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ 'ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਕੀਤੀ ਆ, ਸੈਂਡ ਕਰਵਾਈ ਆ ਸਰ। ਉਹਦੇ ਵਿੱਚ ਆਪਾਂ ਇਹਨਾਂ ਕੋਲ ਇਹੀ ਮੰਗਿਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ, ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ, ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ। ਉਹਦੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ, ਹਰ ਇੱਕ ਸਕੂਲ ਕੋ, ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ। ਦੂਸਰੀ ਗੱਲ, ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ ਸਰ, ਉਹਦੇ ਵਿੱਚ ਵੱਡੇ ਲਫ਼ਜ਼ਾਂ ਵਿੱਚ ਆਹੀ ਗੱਲ ਲਿਖੀ ਗਈ ਆ ਕਿ ਸਰ, ਜਿਹੜੇ ਸਕੂਲ ਨੇ, ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ, ਸਕੂਲ ਦੀ ਮੈਨੇਜਮੈਂਟ ਦੀ ਆ। ਸਰ, ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਹੈ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ ਬਾਹਰੋਂ ਵੀ ਲੱਗੀ ਆ, ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਨੀ ਦੇਰ ਤੱਕ ਉਹ ਬੱਚੇ ਨਹੀਂ ਲਾਹ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ। ਇਸ ਕਰਕੇ ਸਰ, ਇਹ ਬੜੀ ਅਹ, ਕਹਿ ਦਿੰਦੇ ਕਿ ਆਪਾਂ ਐਫੀਡੇਵਿਟ ਲਏ ਦੇ ਆ। ਸਰ, ਜੇ ਉਹ ਇਹਨਾਂ ਨੇ ਐਗਰੀਮੈਂਟ ਕੀਤਾ ਵਾ, ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਫੇਰ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ। ਸਰ, ਇਦਾਂ ਦੀ ਕੋਈ ਗੱਲ ਨਹੀਂ ਆ ਕਿ ਸ- ਬੱਸਾਂ ਸਾਡੀਆਂ ਨਹੀਂ, ਆਪਾਂ ਹਾਇਰ ਕੀਤੀ ਦੀਆਂ। ਇਹ ਬਿਲਕੁਲ ਰੋਂਗ ਆ ਜੀ। ਜਿਹੜੀ ਰਿਸਪੌਂਸੀਬਲ ਸਕੂਲ ਹੀ ਹੈ ਸਰ।
ਬੱਚਿਆਂ ਤੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਤੱਕ ਤਹਿਤ ਚੈੱਕ ਕੀਤਾ ਜਾ ਰਿਹਾ, ਉਹ ਜਿਹਦੇ ਵਿੱਚ ਇੰਨੀਆਂ ਊਣਤਾਈਆਂ ਪਾਈਆਂ ਗਈਆਂ ਨੇ ਵੀ ਕਦੇ ਵੀ ਇਹਨਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਹਨਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਇੰਨੇ ਤਰਸਯੋਗ ਹਾਲਾਤ ਨੇ, ਪਰ ਫਿਰ ਵੀ ਵੇਖੋ ਜੀ, ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ। ਉਹ ਇਹਦਾ ਪੂਰਾ ਭਾੜਾ ਦੇ ਰਹੇ ਨੇ, ਨਵੀਆਂ ਬੱਸਾਂ ਵਾਲੀਆਂ ਸਾਰਾ ਇਹਨਾਂ ਦਾ ਭਾੜਾ ਦਿੰਦੇ ਨੇ, ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਊਣਤਾਈਆਂ ਰੱਖੀਆਂ ਗਈਆਂ ਨੇ। ਇਹਦੇ ਵਿੱਚ ਨਾ ਤੇ ਫਸਟ ਏਡ ਕਿੱਟ ਆ ਜੀ, ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ, ਨਾ ਇਹਦੇ ਵਿੱਚ ਫਾਇਰ ਕਿੱਟ ਹੈ ਜਿਹਦੇ ਨਾਲ ਅੱਗ ਬੁਝਾਈ ਜਾਏ, ਨਾ ਫਸਟ ਏਡ ਕਿੱਟ ਹੈ ਜੀ, ਨਾ ਇਹਨਾਂ ਕੋਲ ਏਡੀ ਕਨੈਕਟਰ ਹੈ ਜੀ, ਤੇ ਬਹੁਤ ਮ- ਤਰਸਯੋਗ ਹਾਲਾਤ ਆ ਜੀ। ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਹਾਂ। ਇਹ ਮੇਰੇ ਨਾਲ ਅ, ਜੋਸ਼ੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ, ਚਿਲਡਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ, ਤੇ ਉਹ ਵੀ ਆਏ ਨੇ ਜੀ। ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇ ਹੁਕਮਾਂ ਅਨੁਸਾਰ ਇਹ ਕੰਮ ਕਰ ਰਹੇ ਜੀ।
ਸਰ।
ਹਾਲਾਤ ਵੇਖੋ ਜੀ, ਇਹਦੇ ਵਿੱਚ ਇੱਕ ਫਾਇਰ ਕਿੱਟ ਇੱਕ ਨਾਂ ਦੀ ਰੱਖੀ ਆ। ਇਹ ਫਾਇਰ ਕਿੱਟ ਆ ਜਿਹੜੀ ਇਹ ਕਦੋਂ ਦੀ ਐਕਸਪਾਇਰ ਆ, ਉਹ ਜ਼ੀਰੋ ਲੈਵਲ ਤੇ ਖਲੋਤੀ ਆ ਜੀ। ਇਹ ਇਹਦਾ ਚੱਲਣ ਦਾ ਤੇ ਮਤਲਬ ਹੀ ਕੋਈ ਨਹੀਂਗਾ। ਤੇ ਆਹ ਵੇਖੋ ਜੀ, ਆ ਜਿਵੇਂ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਦੇ ਆ। ਤੇ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ, ਉਹ ਥੋੜਾ ਜਿਹਾ ਟਰਾਂਸਪੋਰਟ ਵੱਲ ਧਿਆਨ ਦਿਓ। ਕੋਈ ਤਾਰ ਸ਼ਾਰਟ ਹੋ ਗਈ, ਕੋਈ ਦੂਜਾ ਤੀਜਾ ਹੋ ਗਿਆ, ਤੇ ਇਹਦਾ ਕੋਈ ਬਚਾਅ ਨਹੀਂ ਹੋਣਾ। ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬੱਸਾਂ ਦੇ ਵਿੱਚ ਜਿਹੜੇ ਬੱਚੇ ਸਫ਼ਰ ਕਰਦੇ ਆ, ਉਹ ਮਾਪਿਆਂ ਨੂੰ ਅਪੀਲ ਆ ਵੀ ਬੱਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ।
ਪਤਾ ਲੱਗਾ ਹੈ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ, ਜਿਨ੍ਹਾਂ ਦੀ ਬੱਸਾਂ ਖਰਾਬ ਨੇ, ਕਿ ਬੱਸਾਂ ਬੰਦ ਕਰ ਲਓ ਆਪਣੀਆਂ। ਹੁਣ ਉਹ ਆਏ ਨੇ, ਸਾਰੀਆਂ ਪ੍ਰਾਈਵੇਟ ਬੱਸਸ ਨੇ, ਸਕੂਲ ਦੀ ਕੋਈ ਬੱਸ ਹੈ ਨਹੀਂ। ਉਹ ਬੱਚੇ ਲੈ ਕੇ ਆਉਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ, ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ, ਪ੍ਰਾਈਵੇਟ ਬੱਸਸ ਨੇ। ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀਗੀਆਂ, ਅਸੀਂ ਐਤਕੀ ਫੇਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ, ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀਆਂ। ਉਹ ਆਫੀਸਰ ਸਰ ਆਏ ਨੇ, ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਵਿੱਚ ਕੁਝ ਡਿਸਟਰਬੈਂਸ ਹੀ ਨਹੀਂ ਕੀਤੀ, ਅਸੀਂ ਉਹਨਾਂ ਦੇ ਨਾਲ ਹਾਂ।
ਸਰ, ਤੁਹਾਡੀ ਵੀ ਰਿਸਪੌਂਸਿਬਿਲਟੀ ਨਹੀਂ ਸੀ ਬਣਦੀ ਕਿ ਸਕੂਲ ਦੇ ਬੱਚੇ ਆ ਕਿ ਅਸੀਂ ਅਹ, ਬੱਸਾਂ ਨੂੰ ਟਾਈਮ ਟੂ ਟਾਈਮ ਉਹਦੀ ਖੁਦ ਚੈਕਿੰਗ ਕਰਾਈਏ?
ਸਰ, ਅਸੀਂ ਹਾਂਜੀ। ਸਰ, ਕੀਤੀ ਹੈ ਚੈਕਿੰਗ, ਬਾਰੀ ਬੜੀ ਵਾਰੀ ਕਿਹਾ ਵੀ ਇਹਨਾਂ ਨੇ, ਥੋੜਾ ਪ੍ਰੋਬਲਮ ਕਾਰਨ ਉਹ ਵੀ ਨਹੀਂ ਕਰ ਪਏ। ਬਸ ਇੰਨਾ ਹੀ ਕਹਿਣਾ ਚਾਹੂੰਗਾ।
ਤੇ ਸਰ, ਹੁਣ ਜਿਹੜੀਆਂ ਇਹ ਬੱਸਾਂ ਬੰਦ ਹੋਈਆਂ, ਉਹਦੇ ਵਿੱਚ ਇਹ ਕਿਹਦੀ ਜ਼ਿੰਮੇਵਾਰੀ ਆ?
ਸਰ, ਉਹ ਪ੍ਰਾਈਵੇਟ ਬੱਸਸ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਹੜੇ ਡਰਾਈਵਰਸ ਨੇ ਉਹਨਾਂ ਦੇ ਜਾਂ ਮਾਲਕ ਨੇ ਉਹਨਾਂ ਦੇ।
ਤੇ ਸਰ, ਇਹ ਕੱਲ ਮਿਸਹੈਪਨਿੰਗ ਹੁੰਦੀ ਤੇ ਸਕੂਲ ਬੱਚੇ ਦੇ ਸਕੂਲਾਂ ਦਾ ਨੁਕਸਾਨ ਹੋਣਾ ਸੀ ਅੱਜ ਕੱਲ ਕੋਈ ਮਿਸਹੈਪ
ਸਰ, ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਬੱਸਸ ਚੇਂਜ ਕਰ ਲਓ।
ਪਰ ਉਹ ਤੁਸੀਂ ਬੱਸਾਂ ਨੂੰ ਤੁਹਾਨੂੰ ਹਟਾਉਣਾ ਚਾਹੀਦਾ।
ਸਰ, ਕਾਫੀ ਵਾਰੀ ਕਿਹਾ ਉਹਨਾਂ ਨੂੰ।